ਜਿਹੜੀ ਕੁੜੀ ਆ ਉਹਦਾ ਵੀ ਤਾਂ ਕੁਝ ਖਾਂਦੀ ਪੀਂਦੀ ਹੋਊ ਵੀ ਕੋਈ। ਜੇ ਇਹਨਾਂ 'ਚ ਗਲਤੀ ਹੋਊਗੀ ਤਾਂ ਇਹਨਾਂ ਦੇ ਛਿੱਤਰ ਫੇਰਾਂਗੇ, ਤੇਰੇ 'ਚ ਗਲਤੀ ਤੇਰੇ ਛਿੱਤਰ ਫੇਰਾਂਗੇ।
ਥਾਣੇ ਚੋਂ ਭੱਜ ਤਾਂ ਨਹੀਂ ਜਾਊਗੀ ਇਹ?
ਭੱਜੂਗੀ ਕਿਵੇਂ? ਅਸੀਂ ਕਿਵੇਂ ਭੱਜਣ ਦੇਵਾਂਗੇ? ਹੈਂ?
ਕੋਰਟਨਾਮਾ ਕਰ ਲੂਗੀ।
ਨਹੀਂ, ਅਸੀਂ ਤਾਂ ਨਾਲ ਦੀ ਨਾਲ ਹੀ ਤਰਾਵਾਂਗੇ, ਅਸੀਂ ਤਾਂ ਲਿਖਤ ਕਰਾਵਾਂਗੇ ਉੱਥੇ ਪੱਕੀ। ਅਸੀਂ ਕੱਚਾ ਕੰਮ ਨਹੀਂ ਕਰਦੇ, ਨਾ ਕਦੇ ਕਰਿਆ।
ਜਿਹੜਾ 10 ਲੱਖ ਦਾ ਕਰਜ਼ਾ ਹੀ ਆ, ਉਹ ਕਰਜ਼ਾ ਕੌਣ ਕੌਣ ਲਾਊ ਮੇਰਾ?
ਕਰਜ਼ੇ ਤਾਂ ਸਾਰਿਆਂ ਨੇ ਦੇਣੇ ਨੇ, ਦੇਣਾ ਕਿਹਨੇ ਨਹੀਂ ਉਰੇ?
ਫਿਰ ਇਹੀ ਤਾਂ ਗੱਲ ਆ, ਮੈਂ ਇਹਨੂੰ ਕਿਹਾ ਵੀ ਜਿੰਨਾ ਚਿਰ ਮੇਰਾ ਪੈਸਾ ਉਤਰਦਾ ਨਹੀਂ, ਮੈਂ ਤਾਂ ਕਿਸੇ ਨੂੰ ਮਰਲਾ ਜ਼ਮੀਨ ਦਾ ਨਹੀਂ ਦਿੰਦਾ। ਜਦੋਂ ਮੈਨੂੰ ਘਰੋਂ ਕੱਢ ਰੱਖਿਆ ਇਹਨਾਂ ਨੇ।
ਤੈਨੂੰ ਘਰੋਂ ਕੱਢ, ਜ਼ਮੀਨ ਤੇਰੇ ਕੋਲ ਆ, ਤੈਨੂੰ ਘਰੋਂ ਕਿਵੇਂ ਕੱਢ ਗਿਆ?
ਮੈਂ ਘਰ ਦਿੱਤਾ ਵੰਡ ਕੇ ਅੱਧਾ ਇਹਨਾਂ ਨੂੰ, ਬੋਲੇ ਪੁੱਛੇ ਇਹਨਾਂ ਨੂੰ ਦਰੋਗਾ ਤਾਂ ਘਰ ਹੈਗਾ।
ਆਹੋ, ਨਹੀਂ, ਐਮਸੀ ਦਾ ਤਾਂ ਸਾਨੂੰ ਜ਼ਰੂਰੀ ਹੈ ਕਿ ਨਾ, ਮਹੱਲੇ ਵਾਲਿਆਂ ਦਾ ਤਾਂ।
ਹਾਂ, ਉਹਦਾ ਮੈਂ ਕਰ ਦੂੰਗਾ, ਮੇਰੇ ਕੋਲ ਹੈਗਾ ਨੰਬਰ।
ਸੈਂਡ ਨਹੀਂ, ਲਿਖਿਆ ਦੀ ਤੂੰ, ਪੱਤਰਕਾਰ ਦੀ ਗੱਲ ਕਰਾਉਣਾ ਤੇਰੇ ਨਾਲ, ਉਹਨੂੰ ਨੰਬਰ ਦੇ ਦੇ ਆਪਦਾ।
ਠੀਕ ਹੈ।
ਉਹ ਫਿਰ ਮੈਂ ਤਾਂ ਭੁੱਲ ਭੁੱਲ ਜਾਣਾ, ਆਪੀ ਤੇਰੇ ਨਾਲ ਗੱਲ ਕਰ ਲੂਗਾ। ਹਾਂ, ਕਰਾਉਣਾ ਪੱਤਰਕਾਰ ਦੀ, ਲੈ ਕਰੋ ਪੱਤਰਕਾਰ ਸਾਹਿਬ।
ਹਾਂਜੀ ਭਾਈ, ਆਹ ਨੰਬਰ ਲਿਖ ਲਓ।
ਤੁਸੀਂ ਲਿਖੋਗੇ ਮਾੜਾ ਜਿਹਾ?
ਮੈਂ ਕਿਵੇਂ ਲਿਖਾਂ? ਮੈਂ ਤਾਂ ਹੁਣ ਤੇਰਾ ਬਣਾ ਰਿਹਾ ਵੀ ਭਾਈ ਤੂੰ ਸਾਡੇ ਨਾਲ ਗੱਲ ਕਰ ਰਿਹਾ, ਤੇਰਾ ਪੱਖ ਲਿਆ ਇਹ।
ਆਖਰਕਾਰ ਜਿਹੜੀ ਕੁੜੀ ਆ ਉਹਦਾ ਵੀ ਤਾਂ ਕੁਝ ਖਾਂਦੀ ਪੀਂਦੀ ਹੋਊ ਵੀ ਕੋਈ। ਜੇ ਇਹਨਾਂ 'ਚ ਗਲਤੀ ਹੋਊਗੀ ਤਾਂ ਇਹਨਾਂ ਦੇ ਛਿੱਤਰ ਫੇਰਾਂਗੇ, ਤੇਰੇ 'ਚ ਗਲਤੀ ਤੇਰੇ ਛਿੱਤਰ ਫੇਰਾਂਗੇ।
ਮੇਰੇ ਤਾਂ ਛਿੱਤਰ ਉਦੋਂ ਹੀ ਖਾਣਾ ਮੈਂ।
ਉਹ ਯਾਰ, ਜੇ ਤੇਰੇ 'ਚ ਗਲਤੀ ਹੋਊ ਫਿਰ ਤਾਂ ਫਿਰੂ, ਜੇ ਇਹਨਾਂ ਦੀ ਹੋਊ ਇਹਨਾਂ ਦੀ ਫੇਰਾਂਗੇ।
ਮੈਂ ਇਹੀ ਸੋਚਦਾ ਵੀ 10 ਸਾਲ ਦਾ ਤੁਸੀਂ।
ਮੈਂ ਤੈਨੂੰ ਜਿਹੜੀ ਗੱਲ ਕਰਿਆ, 10 ਸਾਲ 15 ਸਾਲ ਦੀ ਗੱਲ ਛੱਡ। ਤੇ ਇੱਕ ਮਸਲਾ ਆਇਆ ਸੀ ਭਾਈ ਤੇਰਾ ਸਾਡੇ ਕੋਲੇ।
ਹਾਂ ਜੀ, ਹਾਂ।
ਅੱਛਾ, ਕੀ ਮਸਲਾ, ਕੀ ਗੱਲ, ਕੁੜੀ ਨੂੰ ਲੈ ਕੇ ਨਹੀਂ ਆਉਂਦੇ?
ਉਹ ਦਾਰੂ ਦੂਰੂ ਪੀਂਦਾ ਜੀ, ਆਪਸੀ ਲੜ ਕੇ ਗਏ ਨੇ। ਜੇ ਤੂੰ ਮੇਰੇ ਤੇ ਦੱਸਣਾ ਤਾਂ ਮੇਰੇ ਤੇ ਦੱਸ ਦੇ ਵੀ ਕੀ ਇਲਜ਼ਾਮ ਲਾਉਂਦਾ।
ਤੇਰੇ ਤੇ ਇਲਜ਼ਾਮ ਤਾਂ ਇਹ ਆ ਵੀ ਤੂੰ ਉਹਨਾਂ ਨੂੰ ਖਰਚਾ ਪਾਣੀ ਨਹੀਂ ਦਿੰਦਾ।
ਉਹ ਖਰਚਾ ਪਾਣੀ ਕੌਣ, ਉਹ ਜਵਾਕ ਮੇਰੇ ਨਾਲ, ਪੋਤਾ ਪੋਤੀ ਮੇਰੇ ਕੋਲੇ ਨੇ।
ਅੱਛਾ।
ਮੈਂ ਪਾਲਦਾ।
ਓਏ ਇਕੱਲੇ, ਪਤਾ ਕੀ ਆ, ਤੇਰੇ ਪੋਤੀ ਪੋਤੀ ਦਾ ਖਰਚਾ ਪਾਣੀ ਇਕੱਲੇ ਦਾ, ਆਖਰਕਾਰ ਜਿਹੜੀ ਕੁੜੀ ਆ ਉਹਦਾ ਵੀ ਤਾਂ ਕੁਝ ਖਾਂਦੀ ਪੀਂਦੀ ਹੋਊ ਵੀ ਕੋਈ।
ਕੁੜੀ ਨੂੰ ਖਰਚਾ ਦਿੰਨਾ, ਤੂੰ ਘਰੋਂ ਬਾਹਰ ਨਹੀਂ ਨਿਕਲਣ ਦਿੱਤਾ। ਮੈਂ ਤਾਂ ਪੱਕੀ ਪਕਾਈ ਕਣਕ ਦਿੰਨਾ ਵੀ ਬਿਹਾ ਕੇ ਖਾ ਲੈ, ਕਿਤੇ ਜਾਣਾ ਨਹੀਂ। ਮੁੰਡਾ ਪਾ ਕੇ ਆਪਦੀ।
ਅੱਛਾ, ਚਲੋ ਕੋਈ ਗੱਲ ਨਹੀਂ, ਆਪਾਂ ਸਮਾਂ ਰੱਖੀਏ ਬਹਿ ਕੇ, ਕਦੋਂ ਗੱਲ ਕਰੀਏ ਬੋਲੋ।
ਰੱਖ ਲਓ ਜੀ, ਜਦੋਂ ਮਰਜ਼ੀ, ਤੁਹਾਡਾ ਜਿੱਦਾਂ ਮਰਜ਼ੀ ਦੋਗੇ। 10 5-7 ਦਿਨ ਪੀਰ ਜੀ ਕਰ ਦਈਏ।
15 ਦੀ ਰੱਖ ਲੈਣਾ।
ਹਾਂਜੀ।
ਮੈਂ ਠੇਕਾ ਵੀ ਦੇਤਾ ਸੀ ਉਹਨੂੰ 60,000 ਰੁਪਇਆ ਕਿੱਲੇ ਦਾ ਤੀਜਾ ਹਿੱਸਾ।
ਠੀਕ ਹੈ।
60 ਚੋਂ 30,000 ਉਹ ਦੇਦਾ ਸੀ, ਫੇਰ ਦੇਊਂਗਾ ਉਹ।
ਆਪਾਂ ਪਤਾ ਕੀ ਹੈ, ਦੇਖ ਤੁਸੀਂ ਗੱਲ ਜਿਹੜੀ ਕਰ ਰਹੇ ਹੋ, ਦੇਖੋ ਪਤਾ ਕੀ ਹੈ, ਹੁਣ ਅਗਲਾ ਤਾਂ ਜਿਵੇਂ ਕਹਿੰਦੇ ਨਹੀਂ ਹੁੰਦੇ, ਕਲੀਅਰ ਹੀ ਕਰ ਦਿੰਦਾ ਵੀ ਸਾਨੂੰ ਕੁਝ ਦਿੰਦੇ ਨਹੀਂ। ਆਪਾਂ 16 ਤਰੀਕ ਦਾ ਟਾਈਮ ਰੱਖੀਏ।
16 ਦਾ?
ਹਾਂ।
15 ਸ਼ਨੀਵਾਰ ਨੂੰ ਆਊ ਉਹ।
ਚੱਲ ਮੈਂ ਮੁੰਡੇ ਨਾਲ ਰਾਏ ਕਰਕੇ ਦੱਸੂ ਐਸੇ ਨੰਬਰ ਤੇ ਤੁਹਾਨੂੰ, ਉਹ ਗਿਆ ਹੋਇਆ ਬਾਹਰ, ਛੋਟਾ ਮੁੰਡਾ।
ਅੱਛਾ।
ਘਰੇ ਸਾਰੇ ਟੱਬਰ ਦੀ ਰਾਏ ਕਰਕੇ ਫਿਰ ਮੈਂ ਤੁਹਾਨੂੰ ਟਾਈਮ ਦੇ ਦੂੰ।
ਠੀਕ ਆ, ਆਪਾਂ ਰੱਖਾਂਗੇ ਆਪਾਂ 16 ਦਾ ਹੀ, ਕਿਉਂਕਿ ਦੇਖੋ ਰਾਏ ਤਾਂ ਤੁਸੀਂ ਕਰੇ ਲਿਓ, ਜਿਹੜਾ ਹੁਣ ਮਸਲਾ ਆਪਾਂ ਬਹਿਣਾ, ਕਿਉਂਕਿ ਸਾਡੇ ਕੋਲ ਸਮਾਂ ਨਹੀਂ ਹੈ ਅੱਗੇ। ਹੁਣ ਤੇਰੇ ਪਿੰਡ ਦੇ ਮਸਲੇ ਇੱਕ ਦੋ ਹੋਰ ਨੇ ਸਾਡੇ ਕੋਲ, ਸਗੋਂ ਅਸੀਂ 15-14 ਨੂੰ ਆਉਣਾ ਸੀ, ਉੱਥੇ ਆ ਨਹੀਂ ਸਕਣਾ ਹੁਣ। ਤੇ ਹੁਣ 16 ਤਰੀਕ ਦਾ ਤੁਸੀਂ ਟਾਈਮ ਰੱਖ ਲਿਓ ਆਪੇ, ਪਰ ਸਲਾਹ ਕਰ ਲਿਓ ਘਰੇ, ਕੋਈ ਗੱਲ ਨਹੀਂ।
ਠੀਕ ਆ, ਉਹਦਾ ਇਹ ਮੁੰਡਾ ਦੇਖੋ, ਮੁੰਡਾ ਹੁਣ ਗੱਡੀ ਤੇ ਜਾਂਦਾ ਬਾਹਰ।
ਹਾਂ।
ਮੁੰਡਾ ਗੱਡੀ ਚਲਾਉਂਦਾ 10 ਸਾਲ ਦਾ।
ਅੱਛਾ।
ਗੱਡੀ ਚਲਾਉਂਦਾ 10 ਸਾਲ ਦਾ, ਮੈਨੂੰ ਪੰਜ ਪੈਸੇ ਨਹੀਂ ਦਿੱਤੇ ਕਿਤੇ।
ਠੀਕ ਹੈ, ਉਹ ਤਾਂ ਫਿਰ ਪਤਾ ਕੀ ਆ।
3 ਕਿੱਲੇ ਚ ਮੈਂ ਕਿੰਨਾ ਕੁ ਪਰਿਵਾਰ ਪਾਲ ਦੂੰ ਮੈਂ?
ਨਹੀਂ, ਉਹ ਤਾਂ ਪਤਾ ਕੀ, ਜਿਹੜਾ ਇਹਦਾ ਹਿੱਸਾ ਬਣਦਾ ਤੈਨੂੰ ਤਾਂ ਲੋੜ ਹੀ ਨਹੀਂ ਇਹ। ਤੂੰ ਕਿਉਂ ਆਪ ਜਵਾਕ ਪਾਲਦੇ ਨੇ, ਮੱਥੇ ਮਾਰ ਜਵਾਕ ਇਹਨਾਂ ਦੇ ਨੇ, ਆਪੇ ਕਰਨਗੇ ਜਿਹੜਾ ਕੁਝ ਕਰਨਾ, ਜਿਹੜਾ ਇਹਦਾ ਹਿੱਸਾ ਬਣਦਾ ਇਹਨੂੰ ਦੇ ਦੀਂ।
ਮੇਰੀ ਗੱਲ ਸੁਣੋ। ਜਿਹੜਾ ਕਹਿੰਦਾ 25 ਸੀ, ਮੈਂ ਜਿਹੜਾ 10 ਲੱਖ ਦਾ ਕਰਜ਼ਈ ਆ, ਉਹ ਕਰਜ਼ਾ ਕੌਣ ਲਾਹੂ ਮੇਰਾ?
ਕਰਜ਼ਾ ਤਾਂ ਦੇਖੋ, ਉਹ ਤਾਂ ਆਪਾਂ ਬਹਿ ਕੇ ਗੱਲ ਕਰਾਂਗੇ, ਕਰਜ਼ੇ ਤਾਂ ਸਾਰਿਆਂ ਨੇ ਦੇਣੇ ਨੇ, ਦੇਣਾ ਕਿਹਨੇ ਨਹੀਂ ਉਰੇ।
ਫਿਰ ਇਹੀ ਤਾਂ ਗੱਲ ਆ, ਮੈਂ ਇਹਨੂੰ ਕਿਹਾ ਵੀ ਜਿੰਨਾ ਚਿਰ ਮੇਰਾ ਪੈਸਾ ਉਤਰਦਾ ਨਹੀਂ, ਮੈਂ ਤਾਂ ਕਿਸੇ ਨੂੰ ਮਰਲਾ ਜ਼ਮੀਨ ਦਾ ਨਹੀਂ ਦਿੰਦਾ। ਜਦੋਂ ਮੈਨੂੰ ਘਰੋਂ ਕੱਢ ਰੱਖਿਆ ਇਹਨਾਂ ਨੇ।
ਤੈਨੂੰ ਘਰੋਂ ਕੱਢ, ਜ਼ਮੀਨ ਤੇਰੇ ਕੋਲ ਆ, ਤੈਨੂੰ ਘਰੋਂ ਕਿਵੇਂ ਕੱਢ ਗਿਆ?
ਮੈਂ ਘਰ ਦਿੱਤਾ ਵੰਡ ਕੇ ਅੱਧਾ ਇਹਨਾਂ ਨੂੰ, ਬੋਲੇ ਪੁੱਛੇ ਇਹਨਾਂ ਨੂੰ, ਤੇਰੇ ਕੋਲ ਅੱਧਾ ਘਰ ਹੈਗਾ ਨਹੀਂ?
ਆਪਾਂ ਪਤਾ ਕੀ ਆ, ਇਹ ਗੱਲਾਂ ਦੇਖ ਮੇਰੇ ਨਾਲ ਤੁਸੀਂ ਕਰ ਰਹੇ ਹੋ, ਆਪਾਂ ਬਹਿ ਕੇ ਉੱਥੇ ਮੂੰਹੇ ਦੀ ਹੋ ਹੀ ਜਾਣਗੀਆਂ। ਆਪਾਂ ਪਤਾ ਕੀ ਆ, ਆਪਾਂ ਸਮਾਂ ਰੱਖੀਏ, 16 ਤਰੀਕ ਦਾ ਸਮਾਂ ਰੱਖ ਲਿਓ।
ਗੱਲ ਕਰ ਲਓ ਨਾ। ਠੀਕ ਹੈ।
ਘਰੇ ਕਰ ਲਾ ਸਲਾਹ ਵੀ 16 ਤਰੀਕ ਨੂੰ ਭਾਈ ਆਪਾਂ ਬਹਿਣਾ, ਤੇਰੇ ਪਿੰਡਾਂ ਕਹੇਂਗੇ ਪਿੰਡ ਆ ਜਾਵਾਂਗੇ, ਜਿੱਥੇ ਤੂੰ ਕਹੇਂਗਾ ਉੱਥੇ ਆ ਜਾਵਾਂਗੇ। ਜੇ ਤੂੰ ਆਣਾ ਤੂੰ ਆ ਜਾਈਂ ਸਾਡੇ ਕੋਲੇ।
ਦੇਖੋ ਜੀ, ਮੈਨੂੰ ਤਾਂ ਜਿੱਥੇ ਮਰਜ਼ੀ ਸੱਦ ਲਓ।
ਉਰੀ ਬੁਲਾ ਲਓ।
ਫਿਰ ਐਂ ਕਰਿਓ 16, ਫਿਰ ਤੁਸੀਂ 15 ਨੂੰ ਆ ਜੀਂ ਚਾਹੇ, ਕੋਈ ਗੱਲ ਨਹੀਂ ਫਿਰ ਤਾਂ।
15 ਨੂੰ ਬੁਲਾ ਲਓ।
15 ਤਰੀਕ ਨੂੰ ਆਣਾ, ਤੂੰ ਸਾਡੇ ਕੋਲ ਆ ਜੀਂ ਇੱਥੇ।
ਕਿੱਥੇ?
ਮੇਦਿਆਸ। ਗੁਰੂ ਘਰ ਛਾਉਣੀ। ਛਾਉਣੀ ਇੱਥੇ ਨਿਹੰਗ ਸਿੰਘ ਛਾਉਣੀ, ਸ਼ਹੀਦਾਂ ਸਿੰਘਾਂ ਦਾ ਗੁਰਦੁਆਰਾ ਗੁਰੂ ਘਰ ਹੈ।
ਕਿੱਥੇ ਜੀ?
ਇਹ ਮੇਦਿਆਸ ਪੈਂਦਾ ਪਿੰਡ ਮੇਦਿਆਸ।
ਅੱਛਾ।
ਛਾਜਲੀ ਦੇ ਨਾਲ ਪੈਂਦਾ, ਨਿਹੰਗ ਸਿੰਘ ਛਾਉਣੀ, ਇੱਥੇ ਸ਼ਹੀਦ ਸਿੰਘਾਂ ਦਾ ਗੁਰੂ ਘਰ, ਇੱਥੇ ਆ ਜੀਂ।
ਠੀਕ ਹੈ।
ਹਾਂ, 10 ਕੁ ਵਜੇ ਪਹੁੰਚ ਜਿਓ ਬਾਈ ਬਣ ਕੇ, ਠੀਕ ਹੈ?
ਚਲੋ ਮੈਂ ਠੀਕ ਹੈ।
ਹਾਂ, ਸਲਾਹ ਕਰਕੇ ਸ਼ਾਮ ਤੱਕ ਮੈਨੂੰ ਫੋਨ ਕਰ ਦੀਂ ਫਿਰ ਵੀ, ਠੀਕ ਹੈ?
ਤੇਰੀ ਪੰਚਾਇਤ ਪੰਚੂਤ ਨਾਲ ਲਿਆਈਂ ਬਾਬਾ, ਨਾਲ ਪਤਾ ਲੱਗੇ, ਦੱਸ ਉਹਨੂੰ।
ਠੀਕ ਹੈ, ਨਹੀਂ ਨਹੀਂ, ਜੇ ਭਾਈ ਜੇ ਤੈਨੂੰ ਐ ਲੱਗੂਗਾ ਜੇ ਤੇਰੇ ਪਿੰਡ ਆਉਣਾ ਤਾਂ 15 ਨੂੰ ਅਸੀਂ ਤੇਰੇ ਪਿੰਡ ਵੀ ਆ ਜਾਵਾਂਗੇ।
ਉਹ ਜਿੰਨੇ ਮੈਂ ਤੁਹਾਨੂੰ ਸਲਾਹ ਕਰ ਸਕੇ, ਮੈਂ ਰਾਏ ਵੀ ਲੈਣੀ ਆ ਦੋਆਂ ਦੀ, ਇੱਕ ਘਰ ਦਾ ਵੀ ਲੈਣੀ, ਇੱਕ ਆਪਣੇ ਮੁੰਡੇ ਦੀ ਲੈਣੀ, ਮੇਰੇ ਨਾਲ ਇਹ ਤਾਂ ਮੈਨੂੰ ਅੱਡ ਨੇ।
ਬਸ ਠੀਕ ਹੈ, ਤੂੰ ਲੈ ਲੈ ਸਲਾਹ, ਕੋਈ ਗੱਲ ਨਹੀਂ, ਠੀਕ ਹੈ?
ਹਾਂ, ਵੀ ਉਹਨੂੰ ਕਹਿ ਰਿਹਾ ਵੀ ਬੋਲੋ ਭਾਈ, ਮੈਂ ਉੱਥੇ ਜਾ ਕੇ ਆਵਾਂ ਕੋਈ ਰੇਸ ਤਾਂ।
ਆਪਾਂ ਤੇਰੇ ਕੋਲ ਹੀ ਆ ਜਾਵਾਂਗੇ ਤਾਂ ਵੀ ਕੋਈ ਕਸਮ ਤੋਂ ਕੋਈ ਫਰਕ ਨਹੀਂ ਪੈਂਦਾ, ਇੱਥੇ ਜਾਣਾ ਹੀ ਹੈ, ਠੀਕ ਹੈ?
ਉਹ ਮੁੰਡੇ ਨੂੰ ਸੁਨੇਹਾ ਲਾ ਲੈਣਾ, ਘਰ ਦਾ ਨੂੰ ਸੁਨੇਹਾ ਲਾ ਲਓ, ਜ਼ਮੀਨ ਮੰਗਦੇ ਨੇ ਉੱਤੇ ਤੇ ਮੈਂ ਜ਼ਮੀਨ
ਮੈਂ ਤੈਨੂੰ ਜਿਹੜੀ ਗੱਲ ਕਹਿ ਰਿਹਾ ਉਹ ਤਾਂ ਮੌਕੇ ਨਾਲੇ ਹੋ ਜੂ ਗੱਲ, ਤੂੰ ਕਿਉਂ ਨਹੀਂ ਦਿੰਦਾ, ਕੀ ਕਾਰਨ ਆ, ਫਿਰ ਸਾਨੂੰ ਦੱਸਣ ਦੀ ਤਾਂ ਲੋੜ ਨਹੀਂ ਨਾ, ਇਹਨਾਂ ਨੂੰ ਦੱਸਾਂਗੇ ਆਪਾਂ ਗੱਲ ਇਹ। ਜੇ ਇਹਨਾਂ 'ਚ ਗਲਤੀ ਹੋਊਗੀ ਤਾਂ ਇਹਨਾਂ ਦੇ ਛਿੱਤਰ ਫੇਰਾਂਗੇ, ਤੇਰੇ 'ਚ ਗਲਤੀ ਤੇਰੇ ਛਿੱਤਰ ਫੇਰਾਂਗੇ।
ਮੇਰੇ ਤਾਂ ਛਿੱਤਰ ਉਸੇ ਨਹੀਂ ਖਾਣਾ ਮੈਂ।
ਉਹ ਯਾਰ, ਜੇ ਤੇਰੇ 'ਚ ਗਲਤੀ ਹੋਊ ਫਿਰ ਤਾਂ ਫੇਰੂ, ਜੇ ਇਹਨਾਂ ਦੀ ਹੋਊ ਇਹਨਾਂ ਦੀ ਫੇਰਾਂਗੇ।
ਮੈਂ ਇਹੀ ਸੋਚਦਾ ਵੀ 10 ਸਾਲ ਦਾ ਤੁਸੀਂ
ਮੈਂ ਤੈਨੂੰ ਜਿਹੜੀ ਗੱਲ ਕਰਿਆ, 10 ਸਾਲ 15 ਸਾਲ ਦੀ ਗੱਲ ਛੱਡ, ਆਪਾਂ ਬੈਠੀਏ ਪਹਿਲਾਂ, ਠੀਕ ਆ? ਬੈਠੇ ਤੋਂ ਗੱਲ ਹੋਊ ਇਹ।
ਠੀਕ ਹੈ।
ਹਾਂ, ਠੀਕ ਆ, ਤੁਸੀਂ 15 ਤਰੀਕ ਦਾ ਸਮਾਂ ਰੱਖੋ, ਸਲਾਹ ਕਰ ਲੈ ਜਿਹਦੇ ਨਾਲ ਕਰਨੀ ਆ।
ਠੀਕ ਹੈ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਫਤਿਹ ਜੀ, ਫਤਿਹ।